ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਜੰਡ ਦੇ ਰੁੱਖ ਬਾਰੇ ਗੱਲ ਕਰਾਂਗੇ। ਸਾਡਾ ਹੁਣੀ ਸ਼ਹੀਦੀ ਜੋੜ ਮੇਲਾ ਹੋ ਕੇ ਹਟਿਆ ਸਰਹੰਦ ਵਿੱਚ, ਤਾਂ ਰੁੱਖਾਂ ਨਾਲ ਗੁਰੂਆਂ ਦੀ ਸਾਂਝ ਬਾਰੇ ਗੱਲ ਕਰਾਂਗੇ। ਜਦੋਂ ਗੁਰੂ ਪਾਤਸ਼ਾਹ ਮਾਛੀਵਾੜੇ ਜੰਗਲਾਂ ਤੋਂ ਹੁੰਦੇ ਹੋਏ, ਰਾਏਕੋਟ ਹੁੰਦੇ ਹੋਏ ਤੇ ਲੰਮੇ ਜੱਟਪੁਰੇ ਪਹੁੰਚਦੇ ਆ, ਉੱਥੇ ਗੁਰੂ ਪਾਤਸ਼ਾਹ 21 ਦਿਨ ਠਹਿਰਦੇ ਆ। ਉੱਥੇ ਗੁਰੂ ਪਾਤਸ਼ਾਹ ਨੂਰੇ ਮਾਹੀ ਨੂੰ ਸਰਹੰਦ ਘੱਲਦੇ ਆ, ਮਾਤਾ ਗੁਜਰੀ ਜੀ ਦਾ ਤੇ ਛੋਟੇ ਸਾਹਿਬਜ਼ਾਦਿਆਂ ਦੀ ਖਬਰ ਲੈਣ ਦਾ। ਤਾਂ ਉਸ ਤੋਂ ਬਾਅਦ ਫਿਰ ਜਦੋਂ ਨੂਰਾ ਮਾਹੀ ਉੱਥੋਂ ਚੱਲਿਆ ਹੁੰਦਾ, ਤਾਂ ਉੱਥੇ ਜਿਹੜਾ ਜੰਡ ਮੌਜੂਦ ਆ ਇਸ ਪੰਜੂਆਣਾ ਸਾਹਿਬ ਗੁਰਦੁਆਰਾ ਸਾਹਿਬ ਵਿੱਚ ਲੰਮੇ ਜੱਟਪੁਰੇ, ਤਾਂ ਗੁਰੂ ਪਾਤਸ਼ਾਹ ਸਿੰਘ ਨੂੰ ਕਹਿੰਦੇ ਵੀ ਜੰਡ ਦੇ ਉੱਤੇ ਚੜ੍ਹ ਕੇ ਦੇਖ ਵੀ ਨੂਰਾ ਮਾਹੀ ਕਿੱਥੇ ਆ ਗਿਆ। ਤਾਂ ਜਦੋਂ ਸਿੰਘ ਜੰਡ ਦੇ ਉੱਤੇ ਚੜ੍ਹ ਕੇ ਦੇਖਦਾ ਹੈਗਾ, ਤਾਂ ਉੱਥੋਂ ਨੂਰਾ ਮਾਹੀ ਆ ਰਿਹਾ ਹੁੰਦਾ। ਤਾਂ ਫਿਰ ਉਹ ਨੂਰਾ ਮਾਹੀ ਆ ਕੇ ਗੁਰੂ ਪਾਤਸ਼ਾਹ ਨੂੰ ਖਬਰ ਦਿੰਦਾ ਵੀ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰੀ ਕੌਰ ਸ਼ਹੀਦੀ ਪ੍ਰਾਪਤ ਕਰ ਗਏ ਆ। ਇਹ ਸੁਣ ਕੇ ਗੁਰੂ ਪਾਤਸ਼ਾਹ ਬਹੁਤ, ਮਤਲਬ ਉਹਨਾਂ ਨੇ ਕਾਹੀ ਦਾ ਬੂਟਾ ਪੁੱਟ ਕੇ ਮੁਗਲਾਂ ਦੇ ਜ਼ੁਲਮ ਦੇ ਰਾਜ ਨੂੰ ਜੜ੍ਹ ਪੁੱਟੀ ਮਤਲਬ। ਤਾਂ ਇਹ ਜਿਹੜਾ ਸਾਡਾ ਜੰਡ ਨਾਲ ਜੁੜਿਆ ਹੋਇਆ ਇਤਿਹਾਸ ਹੈਗਾ, ਇਹ ਮੌਖਿਕ ਇਤਿਹਾਸ ਇਸ ਗੁਰੂ ਘਰ 'ਚ ਲਿਖਿਆ ਵੀ ਹੋਇਆ ਹੈਗਾ। ਤਾਂ ਇਸ ਲਈ ਜਿਹੜੇ ਜੰਡ ਦੇ ਰੁੱਖ ਹੈਗੇ ਸਾਡੇ ਪੰਜਾਬ ਦੇ ਵਿੱਚ ਬਹੁਤ ਹੀ ਵੱਡੇ ਲੈਵਲ ਦੇ ਇੱਥੇ ਸਾਡੇ ਧਾਰਮਿਕ ਮਹੱਤਤਾ ਰੱਖਦੇ ਹੈਗੇ ਆ। ਇਹਨਾਂ ਨੂੰ ਸਾਨੂੰ ਸਭ ਵੱਧ ਤੋਂ ਵੱਧ ਰੁੱਖ ਲਾਉਣ ਦੀ ਲੋੜ ਹੈਗੀ ਜੰਡਾਂ ਨੂੰ। ਅਸੀਂ ਬਹੁਤ ਸਾਰਾ ਯਾਤਰਾਵਾਂ ਕੀਤੀਆਂ ਰੁੱਖਾਂ ਨੂੰ ਲੱਭਦੇ ਹੋਏ। ਅਸੀਂ ਦੇਖਿਆ ਬਹੁਤ ਜਿਹੜੇ ਜੰਡ ਦੇ ਰੁੱਖ ਹੈਗਾ, ਉਹਦੇ ਨਾਂ ਤੇ ਗੁਰੂ ਘਰ ਸਭ ਤੋਂ ਵੱਧ ਪਏ ਹੋਏ ਆ ਤੇ ਕੁਛ ਸਾਡੇ ਪੰਜਾਬ ਦੇ ਪਿੰਡਾਂ ਦੇ ਨਾਂ ਵੀ ਜੰਡ ਦੇ ਰੁੱਖ ਪਿੱਛੇ ਪਏ ਹੋਏ ਆ।